ਵੀ ਇੱਕ ਮੰਗ ਪੱਤਰ ਦੇ ਚੁੱਕੇ ਆ। ਮੈਂ ਬੇਨਤੀ ਕਰਨਾ ਪੁਲਿਸ ਪ੍ਰਸ਼ਾਸਨ ਅੱਗੇ ਵੀ ਜਿਹੜਾ ਮੰਗ ਪੱਤਰ ਦਿੱਤਾ ਵਾ, ਇਹ ਵਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਵੇ, ਤਾਂ ਜੋ ਆਪਾਂ ਨਹੀਂ ਚਾਹੁੰਦੇ ਵੀ ਇਹ ਸ਼ਹਿਰ, ਸਮਾਜ ਔਰ ਪੰਜਾਬ ਸਾਡਾ ਵਾ। ਇਸ ਕਰਕੇ ਆਪਾਂ ਕਿਸੇ ਵੀ ਤਰ੍ਹਾਂ ਦਾ ਟਕਰਾਅਬਾਜ਼ੀ ਪੁਲਿਸ ਪ੍ਰਸ਼ਾਸਨ ਨਾਲ ਕਿਸੇ ਵੀ ਹੋਰ ਤਰ੍ਹਾਂ ਨਾਲ ਨਹੀਂ ਚਾਹੁੰਦੇ। ਰਾਜਾ ਵੜਿੰਗ ਦਾ ਜਿਹੜਾ ਪੁਤਲਾ ਫੂਕਿਆ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜਾ ਉਹਨੇ ਸਰਦਾਰ ਬੂਟਾ ਸਿੰਘ ਦੇ ਖਿਲਾਫ ਜਿਹੜੀ ਆ ਅਪਸ਼ਬਦ ਜਿਹੜੇ ਬੋਲੇ ਆ ਵੀ ਉਹ ਇੱਕ ਵਾਲਮੀਕ ਸਮਾਜ ਦੇ ਵਿੱਚੋਂ ਹੀ ਇੱਕ ਮਜ਼੍ਹਬੀ ਸਿੱਖ ਸੀ, ਪੱਠੇ ਪਾਉਂਦਾ ਹੁੰਦਾ ਸੀ, ਕਾਲਾ ਰੰਗ ਸੀ। ਅੱਜ ਜਿਹੜਾ ਅਖਿਲ ਭਾਰਤੀ ਸਫਾਈ ਮਜ਼ਦੂਰ ਮਹਾਸੰਘ ਵੱਲੋਂ ਰਾਜਾ ਵੜਿੰਗ ਦਾ ਜਿਹੜਾ ਪੁਤਲਾ ਫੂਕਿਆ ਗਿਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜਾ ਉਹਨੇ ਸਰਦਾਰ ਬੂਟਾ ਸਿੰਘ ਦੇ ਖਿਲਾਫ ਜਿਹੜੀ ਆ ਅਪਸ਼ਬਦ ਜਿਹੜੇ ਬੋਲੇ ਆ ਵੀ ਉਹ ਇੱਕ ਵਾਲਮੀਕ ਸਮਾਜ ਦੇ ਵਿੱਚੋਂ ਹੀ ਇੱਕ ਮਜ਼੍ਹਬੀ ਸਿੱਖ ਸੀ, ਪੱਠੇ ਪਾਉਂਦਾ ਹੁੰਦਾ ਸੀ, ਕਾਲਾ ਰੰਗ ਸੀ। ਉਹਨੂੰ ਦੇਖੋ, ਇੱਕ ਪੰਜਾਬ ਕਾਂਗਰਸ ਨੇ ਉਹਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਦੀ ਆ ਵੀ ਪੰਜਾਬ ਦਾ ਪ੍ਰਧਾਨ ਬਣਾਇਆ ਦਾ, ਇੱਕ ਸੀਐਮ ਦਾ ਦਾਅਵੇਦਾਰ ਆ। ਔਰ ਇੱਕ ਬੜੀ ਸ਼ਰਮ ਦੀ ਗੱਲ ਆ ਵੀ ਇੱਕ ਐਡੀ ਵੱਡੀ ਪੋਸਟ ਤੇ ਬੰਦਾ ਹੋਵੇ ਔਰ ਇੰਨੀ ਮਾੜੇ ਉਹਦੇ ਸ਼ਬਦ ਹੋਣ ਵੀ ਵਾਲਮੀਕ ਸਮਾਜ ਉਹਦੀ ਨਜ਼ਰਾਂ 'ਚ ਕੋਈ ਇੱਜ਼ਤ ਨਹੀਂ ਹੈਗੀ। ਕਿਉਂਕਿ ਜਿਹੜੀ ਕਾਂਗਰਸ ਪਾਰਟੀ ਕਹਿੰਦੀ ਆ ਵੀ ਜਿਹੜਾ ਵਾਲਮੀਕ ਸਮਾਜ ਆ, ਇਹ ਸਾਡੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ, ਪਰ ਉਹਨੂੰ ਇੰਨੀ ਸ਼ਰਮ ਨਹੀਂ ਵੀ ਮੈਂ ਵਾਲਮੀਕ ਸਮਾਜ ਦੇ ਪ੍ਰਤੀ ਬੋਲਣ ਲੱਗਾ। ਸਾਨੂੰ ਅੱਜ ਪੰਜਾਬ ਪਬਲਿਕ ਵੱਲੋਂ ਹੁਕਮ ਹੋਇਆ ਸੀ ਵੀ ਇਹਦਾ ਪੁਤਲਾ ਸਾੜਿਆ ਜਾਏ। ਅੱਜ ਤਾਂ ਅਸੀਂ ਪੁਤਲਾ ਸਾੜਿਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਮੰਗ ਪੱਤਰ ਦੇ ਚੁੱਕੇ ਹਾਂ। ਮੈਂ ਬੇਨਤੀ ਕਰਨਾ ਪੁਲਿਸ ਪ੍ਰਸ਼ਾਸਨ ਅੱਗੇ ਵੀ ਜਿਹੜਾ ਮੰਗ ਪੱਤਰ ਦਿੱਤਾ ਵਾ, ਇਹ ਵਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਵੇ, ਤਾਂ ਜੋ ਆਪਾਂ ਨਹੀਂ ਚਾਹੁੰਦੇ ਵੀ ਇਹ ਸ਼ਹਿਰ, ਸਮਾਜ ਔਰ ਪੰਜਾਬ ਸਾਡਾ ਵਾ। ਇਸ ਕਰਕੇ ਆਪਾਂ ਕਿਸੇ ਵੀ ਤਰ੍ਹਾਂ ਦਾ ਟਕਰਾਅਬਾਜ਼ੀ ਪੁਲਿਸ ਪ੍ਰਸ਼ਾਸਨ ਨਾਲ ਕਿਸੇ ਵੀ ਹੋਰ ਤਰ੍ਹਾਂ ਨਾਲ ਨਹੀਂ ਚਾਹੁੰਦੇ। ਜਿਹੜੀ ਉੱਤੇ ਐਸਸੀ ਐਸਟੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ, ਕਿਉਂਕਿ ਉਹਨੇ ਵਾਲਮੀਕ ਸਮਾਜ ਦੇ ਪ੍ਰਤੀ ਜਿਹੜੀ ਟਿੱਪਣੀ ਕੀਤੀ ਆ, ਇਹ ਤੇ ਜਿਹੜੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਐਸਸੀ ਐਸਟੀ ਵੱਲੋਂ ਬਣਦੀ, ਉਹ ਹੋਣੀ ਚਾਹੀਦੀ ਆ। ਮੈਂ ਫਿਰ ਪਠਾਨਕੋਟ ਦੇ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਵਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਏ, ਜੋ ਰਾਜਾ ਵੜਿੰਗ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਆ।
ਜੀ, ਪਰਚਾ ਤੇ ਦਰਜ ਹੋ ਚੁੱਕਿਆ ਐਸਸੀ ਐਕਟ ਦੇ ਤਹਿਤ। ਉੱਥੇ ਹੀ ਕਾਂਗਰਸ ਪਾਰਟੀ ਨੂੰ ਇਸ ਹੁਣ ਮੁੱਦੇ ਤੋਂ ਬਾਅਦ ਕਿਵੇਂ ਵੇਖਦੇ ਹੋ? ਕਾਂਗਰਸ ਪਾਰਟੀ ਜਿਹੜੀ ਹੈ ਸਮਾਜ ਦੀ ਨਜ਼ਰਾਂ ਵਿੱਚ ਕਿਵੇਂ ਹੈ?
ਮੈਂ ਤੇ ਦੇਖੋ, ਕਾਂਗਰਸ ਪਾਰਟੀ, ਆਪਾਂ ਕਿਸੇ ਵੀ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਜਦੋਂ ਵੀ ਕੋਈ ਲੀਡਰ ਬੋਲਦਾ, ਉਹਨੂੰ ਇੰਨਾ ਨਹੀਂ ਪਤਾ ਮੈਂ ਕੀ ਬੋਲਣ ਡਿਆ ਨਾ। ਇਸ ਕਰਕੇ ਮੈਂ ਕਾਂਗਰਸ ਪਾਰਟੀ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ, ਹਾਈ ਕਮਾਂਡ ਅੱਗੇ, ਵੀ ਇਹੋ ਜਿਹੇ ਬੰਦੇ ਕੋਲੋਂ ਫੌਰੀ ਤੌਰ ਤੇ ਰਿਜ਼ਾਈਨ ਲੈ ਕੇ ਕੋਈ ਹੋਰ ਪ੍ਰਧਾਨ, ਸੂਝਵਾਨ ਪ੍ਰਧਾਨ ਬਣਾਉਣਾ ਚਾਹੀਦਾ, ਜਿਹੜਾ ਬੋਲਣ ਲੱਗੇ ਸੋਚੇ ਵੀ ਮੈਂ ਇੱਕ ਪੰਜਾਬ ਦਾ ਪ੍ਰਧਾਨ, ਮੈਂ ਕੀ ਬੋਲਣਾ। ਵਾਲਮੀਕੀ, ਹਰ ਹਰ ਵਾਲਮੀਕੀ।